ਅੱਜ ਖੂਨਦਾਨ ਕੈਂਪ ਦੇ ਮੌਕੇ ਤੇ ਰਿਸ਼ੀ ਸਰੋਏ ਵੱਲੋਂ ਆਪਣੇ ਪਿਤਾ ਜੀ ਸ਼ਿਵਰਾਮ ਸਰੋਏ ਵੱਲੋਂ ਚਲਾਏ ਹੋਏ ਇੱਕ ਲੰਗਰ ਕਾਰਜ, ਜੋ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਸਿਵਲ ਹਸਪੀਟਲ, ਜਿੱਥੇ ਤੁਹਾਨੂੰ ਪਤਾ ਹੈ ਸਾਰੇ ਨੀਡੀ ਲੋਕ ਪਹੁੰਚਦੇ ਆ, ਉੱਥੇ ਖੂਨਦਾਨ ਕੈਂਪ ਦੇ ਨਾਲ ਨਾਲ ਲੰਗਰ ਸੇਵਾ ਰੱਖੀ ਹੈ ਇਹਨਾਂ ਨੇ। ਆ ਕੇ ਬਹੁਤ ਮਨ ਪ੍ਰਸੰਨ ਹੋਇਆ। ਸਰੋਏ ਸਾਹਿਬ ਦੇ ਹੁੰਦਿਆਂ ਵੀ ਦੋ ਵਾਰ ਆਉਣ ਦਾ ਮੌਕਾ ਮਿਲਿਆ ਸੀ। ਅਸੀਂ ਉਹਨਾਂ ਦੇ ਹੱਥ 'ਚ ਪਲੇ ਹਾਂ ਆਤਾਸ਼ੇ ਜੰਗ ਦੇ ਵਿੱਚ। ਉਹਨਾਂ ਦਾ ਬੇਟਾ, ਉਹਨਾਂ ਦਾ ਭਰਾ ਵੱਡੇ ਮੇਰੇ ਰਾਮ ਜੀ ਦਾਸ ਜੀ ਖੜ੍ਹੇ ਨਾਲ। ਇਹਨਾਂ ਦਾ ਪਰਿਵਾਰ ਹਰ ਤਰ੍ਹਾਂ ਦੀ ਸੇਵਾ ਦੇ ਵਿੱਚ ਹਰ ਵਕਤ ਅੱਗੇ ਹੁੰਦਾ ਹੈ। ਕਿਸੇ ਤਰ੍ਹਾਂ ਦੀ ਕਿਸੇ ਨੂੰ ਲੋੜਵੰਦ ਨੂੰ, ਜ਼ਰੂਰਤਮੰਦ ਨੂੰ ਜ਼ਰੂਰਤ ਹੁੰਦੀ ਹੈ, ਇਹ ਪਰਿਵਾਰ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਇਹਨਾਂ ਦਾ ਸਮਾਜ ਲਈ ਯੋਗਦਾਨ ਇੱਕ ਸਰਾਹਨੀय ਕਦਮ ਹੈ। ਸਭ ਨੂੰ ਬੇਨਤੀ ਹੈ, ਜਿੰਨਾ ਹੋ ਸਕੇ ਇਸ ਲੰਗਰ ਸੇਵਾ ਦੇ ਨਾਲ, ਇਸ ਟਰਸਟ ਦੇ ਨਾਲ ਜੁੜ ਕੇ ਆਪਣਾ ਯੋਗਦਾਨ ਪਾਓ। ਅੰਨਦਾਨ ਮਹਾਦਾਨ, ਖੂਨਦਾਨ ਮਹਾਦਾਨ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਜਲ ਸੇਵਾ ਟਰਸਟ, ਇਹ ਨਾਮ ਤੋਂ ਹੀ ਦੇਖੋ ਜੀ, ਅੰਨ ਜਲ ਸੇਵਾ ਟਰਸਟ ਹੈ, ਜਿਹੜਾ ਲੋਕਾਂ ਦੀ ਐਡੀ ਵੱਡੀ ਸੇਵਾ ਕਰ ਰਹੇ ਨੇ। ਜੋ ਇਸ ਵੇਲੇ ਦਾ ਮਾਹੌਲ ਹੈ, ਜਿਹੜੀ ਮਾਰ ਪਈ ਹੈ ਹੜ੍ਹਾਂ ਦੀ ਜਾਂ ਕੋਈ ਵੀ ਹੈ, ਇਹ ਟਰਸਟ ਹਮੇਸ਼ਾ ਹੀ, ਹਮੇਸ਼ਾ ਹੀ ਲੋਕਾਂ ਨਾਲ ਜੁੜਿਆ ਰਿਹਾ ਵਾ ਤੇ ਖੜਿਆ ਰਿਹਾ ਵਾ। ਸਾਡੇ ਸਰੋਏ ਸਾਹਿਬ ਦਾ ਲਾਇਆ ਹੋਇਆ ਬੂਟਾ, ਜਿਵੇਂ ਬੂਟੇ ਦੀ ਗੱਲ ਤੁਸੀਂ ਕੀਤੀ, ਕਈ ਲੋਕ ਹੁੰਦੇ ਨੇ ਜਿਹੜੇ ਬੂਟਿਆਂ ਨੂੰ ਵੱਢ ਦਿੰਦੇ ਨੇ, ਔਰ ਦੇਖੋ ਤੁਸੀਂ ਇਹ ਬੂਟੇ ਦਾ ਫਲ, ਇਸ ਦਾ ਮਾਣ ਵਾਸਤੇ ਰਿਸ਼ੀ ਜੀ ਕਿੱਦਾਂ ਕੰਮ ਕਰ ਰਹੇ ਆ, ਪੂਰਾ ਪਰਿਵਾਰ ਕੰਮ ਕਰ ਰਿਹਾ, ਪੂਰਾ ਸਰੋਏ ਪਰਿਵਾਰ, ਸਾਡਾ ਸਮਾਜ ਨਾਲ ਰਲ ਕੇ ਕੰਮ ਕਰ ਰਿਹਾ ਵਾ। ਇੰਨਾ ਮਾਨ ਸਨਮਾਨ ਇੱਥੇ ਲੋਕਾਂ ਨੂੰ ਦਿੱਤਾ ਜਾ ਰਿਹਾ ਵਾ। ਔਰ ਇਹ ਬਲੱਡ ਡੋਨੇਸ਼ਨ ਕੈਂਪ, ਖਾਣਾ ਖਿਲਾਣਾ, ਹੋਰ ਵੀ ਸੇਵਾ, ਸਿਵਲ ਹਸਪਤਾਲ ਦੇ ਵਿੱਚ ਕਈ ਮਰੀਜ਼ ਆਉਂਦੇ ਨੇ, ਉਹਨਾਂ ਦੀ ਸੇਵਾ ਇਹ ਪੂਰਾ ਪਰਿਵਾਰ ਹੈ, ਪੂਰਾ ਟਰਸਟ ਰਲ ਕੇ ਕਰਦਾ ਹੈ ਔਰ ਇਹਨਾਂ ਦੀ ਸੇਵਾ ਨੂੰ ਦੇਖ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਜੋ ਅੰਨ ਜਲ ਸੇਵਾ ਸੁਸਾਇਟੀ ਵੱਲੋਂ ਅੱਜ ਭਵਯ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਤੇ ਜਿੰਨੇ ਵੀ ਸਿਵਲ ਹਸਪਤਾਲ ਦੇ ਵਿੱਚ ਤਕਰੀਬਨ ਉਹੀ ਲੋਕਾਂ ਦਾ ਆਉਣਾ ਜਾਣਾ ਹੁੰਦਾ ਜਿਨ੍ਹਾਂ ਨੂੰ ਕਿਸੇ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ। ਲੋੜ ਅਨੁਸਾਰ ਲੰਗਰ ਲਾਣਾ ਬਹੁਤ ਚੰਗੀ ਗੱਲ ਹੈ। ਤੇ ਇਸ ਮਾਹੌਲ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਵੈਸੇ ਹੀ ਕਰੋਪੀ ਆਈ ਗਈ ਹੈ ਤੇ ਉਸ ਵਿੱਚ ਲੰਗਰ ਲਾਣਾ ਇੱਕ ਵੈਸੇ ਹੀ ਮਹਾਦਾਨ ਬਣ ਜਾਂਦਾ ਹੈ। ਤੇ ਕਿਤੇ ਨਾਲ ਅੱਜ ਇਹ ਜਿਹੜਾ ਪੰਜਾਬ ਕੇਸਰੀ ਗਰੁੱਪ ਦੀ ਪ੍ਰੇਰਨਾ ਦੇ ਸਰੂਪ ਇਹ ਲੰਗਰ ਲਾਇਆ ਜਾ ਰਿਹਾ ਹੈ ਲਾਲਾ ਜਗਤ ਨਾਰਾਇਣ ਦੀ ਯਾਦ ਦੇ ਵਿੱਚ। ਚੰਗੀ ਗੱਲ, ਅੱਜ ਇਕੱਠੇ ਮਿਲ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਮੇਰੇ ਖਿਆਲ ਇੱਦਾਂ ਹੀ ਇੱਥੇ ਲੰਗਰ ਹੈ ਤੇ ਨਾਲ ਬਲੱਡ ਕੈਂਪ ਹੈ। ਜਿੱਥੇ ਵੀ ਜਾ ਰਹੇ ਆ, ਲਾਲਾ ਜਗਤ ਨਾਰਾਇਣ ਦੀ ਯਾਦ ਦੇ ਵਿੱਚ ਲੰਗਰ ਤੇ ਬਲੱਡ ਕੈਂਪ ਲਗਾਏ ਜਾ ਰਹੇ ਆ। ਉਹਨਾਂ ਸਭ ਨੂੰ ਇਸ ਗੱਲ ਦੀਆਂ ਮੁਬਾਰਕਾਂ ਦਿੰਦਾ, ਕਿਉਂਕਿ ਚੰਗੇ ਕੰਮ ਲਈ ਹਮੇਸ਼ਾ ਮੁਬਾਰਕ ਦਿੰਦੇ ਆ ਤੇ ਨਾਲ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਆ, ਕਿਉਂਕਿ ਪੰਜਾਬ ਦੀ ਸ਼ਾਂਤੀ ਵਾਸਤੇ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਸੀ ਤੇ ਪੰਜਾਬ ਉਸ ਤੋਂ ਬਾਅਦ ਚੰਗੇ ਤੇ ਸੁਖਾਵੇਂ ਮਾਹੌਲ 'ਚ ਆਇਆ ਹੈ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੇ ਪੰਜਾਬ ਵਾਸਤੇ ਸ਼ਹੀਦੀ ਦਿੱਤੀ ਹੈ।
ਜਿਹੜੇ ਸੰਸਥਾ ਵੱਲੋਂ ਸੇਵਾ ਚੱਲ ਰਹੀ ਹੈ, ਇਹਨਾਂ ਤੋਂ ਦੇਖ ਰਹੇ ਹੋ ਸੰਤ ਸਾਹਿਬ, ਰੋਜ਼ ਲੰਗਰ ਚੱਲਦਾ, ਰੋਜ਼ ਰੋਟੀ ਪਾਣੀ ਦਾ ਇੰਤਜ਼ਾਮ ਜਿਹੜੇ ਮਰੀਜ਼ਾਂ ਵਾਸਤੇ, ਚਲੋ ਇਹ ਇੱਕ ਦਿਨ ਵਾਸਤੇ ਕਰ ਰਹੇ ਹੋ, ਜਿਹੜਾ ਇਹਨਾਂ ਦੀ ਸੇਵਾ ਚੱਲ ਰਹੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਰਜੋਈ ਜੀ ਬਹੁਤ ਸੇਵਾ ਕਰਦੇ ਆ। ਸੇਵਾ ਕਰਨ ਵਾਲੇ ਨੂੰ ਹਮੇਸ਼ਾ ਹੀ ਸਾਡਾ ਪ੍ਰਣਾਮ ਹੈ, ਕਿਉਂਕਿ ਸੇਵਾ ਕਰਨੀ ਵੀ ਇੱਕ ਬਹੁਤ ਚੰਗੀ ਗੱਲ ਹੈ, ਕਿਉਂਕਿ ਇਹਦੇ ਵਿੱਚ ਸਭ ਦਾ ਸਾਥ ਤੇ ਸਭ ਦਾ ਸਨਮਾਨ ਦੋਨੋਂ ਨਾਲ ਹੋ ਜਾਂਦਾ ਹੈ। ਸਭ ਦਾ ਮਿਲਣਾ ਵੀ ਇੱਕ ਦੂਜੇ ਨੂੰ ਹੋ ਜਾਂਦਾ ਤੇ ਲੋਕਾਂ ਨੂੰ, ਗਰੀਬਾਂ ਨੂੰ ਜਿੰਨਾ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਉਹ ਚੀਜ਼ ਵੀ ਮਿਲ ਜਾਂਦੀ ਹੈ। ਤੇ ਖਾਸ ਕਰਕੇ ਸਿਵਲ ਦੇ ਵਿੱਚ ਲੰਗਰ ਦਾ ਆਯੋਜਨ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਲੋਕ ਦੇਖੋ, ਇਸ ਬਰਸਾਤ ਦੇ ਵਿੱਚ ਸਾਰੇ ਰੈਸਟੋਰੈਂਟ, ਹੋਟਲ, ਢਾਬੇ ਬੰਦ ਰਹਿੰਦੇ ਆ, ਇਸ ਟਾਈਮ ਲੰਗਰ ਲਗਾਉਣਾ ਬਹੁਤ ਚੰਗੀ ਗੱਲ ਹੈ, ਤਾਂ ਕਿ ਲੋਕਾਂ ਦੀ ਭੁੱਖ ਮਿਟੇਗੀ ਤੇ ਲੋਕ ਉਸ ਗੱਲ ਦੀ ਸੀਸ ਵੀ ਦਿੰਦੇ ਆ। ਤੇ ਨਾਲ ਅਸੀਂ ਇਹਨਾਂ ਦੀ ਅੰਨ ਜਲ ਸੁਸਾਇਟੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਰਜੀਵ ਸਰੋਏ ਤੇ ਰਿਸ਼ੀ ਸਰੋਏ।
ਰਿਸ਼ੀ ਸਰਜੋਈ ਤੇ ਰਜੀਵ ਹਰਜੋਈ ਬਹੁਤ ਲੋਕਾਂ ਦਾ ਕੰਮ ਕਰ ਰਹੇ ਆ।
ਪਾਪਾ ਬੂਟਾ ਲਾ ਕੇ ਗਏ ਸੀ ਵੀ ਲੰਗਰ ਰੋਜ਼ ਮਰੀਜ਼ਾਂ ਨੂੰ ਦੇਣਾ ਦੇਣਾ ਜੋ ਮਰਜ਼ੀ ਹੈ।
ਥੋੜ੍ਹੀ ਜਿਹੀ ਘੱਟ ਸ਼ਬਦਾਂ 'ਚ ਬੋਲ ਜੀ।
ਹੁਣ ਤੁਸੀਂ ਸੇਵਾ ਕਰ ਰਹੇ ਹੋ, ਕਿੱਦਾਂ ਦਾ ਤੁਹਾਨੂੰ ਲੋਕਾਂ ਨੂੰ?
ਅੰਨ ਜਲ ਸੇਵਾ ਟਰਸਟ, ਜਿਹਦੀ ਫਾਊਂਡੇਸ਼ਨ ਸ਼ਿਵਰਾਮ ਸਰੋਏ ਜੀ ਔਰ ਉਹਨਾਂ ਦੀ ਟੀਮ ਨੇ 2011 ਦੇ ਵਿੱਚ ਰੱਖੀ ਸੀ, ਉਹ ਹਲੇ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਇਸੇ ਤਰ੍ਹਾਂ ਹੀ ਚੱਲ ਰਹੇ ਹੈ। ਔਰ ਅੱਜ ਦੇ ਦਿਨ 44ਵੀਂ ਪੁੰਨਿਆ ਤਿਥੀ ਜਿਹੜੀ ਲਾਲਾ ਜਗਤ ਨਾਰਾਇਣ ਜੀ ਦੀ ਮਨਾਈ ਜਾ ਰਹੀ ਹੈ, ਔਰ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਲੰਗਰ ਦਾ ਆਯੋਜਨ ਕੀਤਾ ਗਿਆ। ਔਰ ਜਿਹੜੀ ਸ਼ਹਿਰ ਦੀਆਂ ਸ਼ਖਸੀਅਤਾਂ ਨੇ ਮਹਾਨ, ਜਿਹੜੀ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ, ਉਹਨਾਂ ਦਾ ਸਨਮਾਨ ਸਮਾਰੋਹ ਅੱਜ ਦਾ ਦਿਨ ਰੱਖਿਆ ਗਿਆ ਸੀ।
ਜਿਹੜੇ ਲੋਕ ਬਲੱਡ ਦੇਣ ਤੋਂ ਡਰਦੇ, ਕੀ ਮੈਸੇਜ ਦੋਗੇ?
ਬਲੱਡ ਦੇਣ ਦੇ ਲਈ ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਉਲਟਾ ਬਲੱਡ ਦੇਣ ਦੇ ਨਾਲ ਤਾਂ ਬਲੱਡ ਪਿਉਰੀਫਾਈ ਹੁੰਦਾ ਹੈ ਖੁਦ। ਬਲੱਡ ਦੇ ਲਈ ਕੋਈ ਫੈਕਟਰੀ ਨਹੀਂ ਹੁੰਦੀ। ਬਲੱਡ ਤਾਂ ਜਿੰਨਾ ਦਾਨ ਦਿੱਤਾ ਜਾਵੇ, ਉਨਾ ਹੀ ਜ਼ਿਆਦਾ। ਇਹ ਇੱਕ ਬਹੁਤ ਮਹਾਦਾਨ ਦਾ ਕੰਮ ਹੈ ਜੀ ਇਹ।
ਵੱਡੀ ਗਿਣਤੀ ਗੋਰਾ ਜੀ ਪਹੁੰਚੇ ਨੇ ਆਪਣੇ ਸਾਥੀਆਂ ਨਾਲ, ਕੀ ਮੈਸੇਜ ਦੋਗੇ ਉਹਨਾਂ ਨੂੰ? ਕੀ ਕਿੱਦਾਂ ਧੰਨਵਾਦ ਕਰਦੇ ਹੋ?
ਜਿੰਨੇ ਮਹਿਮਾਨ ਆਏ ਆ ਜੀ, ਵੱਡੇ ਵੀਰ ਗੋਰਾ ਜੀ ਆਏ ਆ ਜੀ, ਸਿੰਮੂ ਜੀ ਆਏ ਆ ਜੀ, ਸਾਰੇ ਬਹੁਤ ਸਤਿਕਾਰਯੋਗ ਹੈ, ਸਾਡੇ ਨਾਲ ਬਹੁਤ ਮੋਢੇ ਨਾਲ ਮੋਢਾ ਲਾ ਕੇ ਖੜਾ ਰਹਿੰਦੇ ਨੇ।